ਮੈਦਾਨ ਦੇ ਵਿੱਚ ਆਪਾਂ ਵੇਖੀਏ ਪੈਂਦੀ ਹੋਈ ਰੇਡ, ਚਾਰ ਜਾਫੀ ਕਿ ਕਰਮੀ ਬਰੜ ਵਾਲੀਆ। ਓ ਬੱਲੇ ਬੱਲੇ, ਵਾਹ! ਇਧਰ ਸਾਡੇ ਹਨੀ ਪ੍ਰਧਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਬੋਲਾਂ ਦਾ ਮਾਣ ਕਰ ਰਹੇ ਹੈ। ਔਰ ਸਾਡੇ ਬੱਬੀ ਠੇਕੇਦਾਰ ਜੀ, ਉਹਨਾਂ ਵੱਲੋਂ ਵੀ ਮਾਣ ਕੀਤਾ ਜਾ ਰਿਹਾ ਹੈ। ਔਰ ਪੰਦਰਾਂ ਸੌ ਦਾ ਜੱਫਾ ਮੇਰੇ ਪੰਜਾਬੀ ਵੀਰੋ, ਆ ਜੱਫਾ ਕਹਿੰਦੇ ਪੰਦਰਾਂ ਸੌ ਦਾ ਲੱਗਣਾ ਹੈ ਬੱਬੀ ਠੇਕੇਦਾਰ ਹੋਣਾ ਵੱਲੋਂ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ। ਲੈ ਵੀ ਵਨੀਤ, ਖੁਸ਼ ਹੈ, ਤੇਰੇ ਕੱਪ ਦੇ ਵਿੱਚ ਅੱਜ ਬੱਲੇ ਬੱਲੇ ਹੋਈ ਹੈ। ਉਧਰ ਆਇਰਲੈਂਡ ਦੇ ਵਿੱਚ ਕਹਿੰਦੇ ਸਾਡਾ ਨਵੀਨ ਬੈਠਾ ਹੈ, ਪਰ ਵੇਖਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਹੈ ਵੀਰ ਪਿੰਡ ਵਾਲਾ ਸੀਪਾ। ਕਬੱਡੀ ਪਾ ਕੇ ਮੈਚ ਸਮਾਪਤ। ਫਾਸਟ ਥੋਪੀਆ, ਸੈਕੰਡ ਪੋਜੇਵਾਲ। ਮਨੀ ਨੂੰ, ਸਨੀ ਨੂੰ, ਸਾਡੇ ਵੀਰ ਨੂੰ ਮੁਬਾਰਕਬਾਦ ਹੈ। ਬੈਸਟ ਦਾ ਦੱਸ ਦਿਓ ਜੀ, ਕੌਣ ਬੈਸਟ ਹੈ ਮੇਰੇ ਵੀਰੋ? ਬੈਸਟ ਫਾਸਟ ਥੋਪੀਆ, ਸੈਕੰਡ ਪੋਜੇਵਾਲ। ਜਾਣਾ ਕਿਸੇ ਨੇ ਨਹੀਂ, ਯਸ ਬਾਜਵਾ ਤਿਆਰ ਹੈ, ਤਿੱਖਾ ਹੋਇਆ ਬੈਠਾ ਹੈ ਪਿੰਡਾਂ ਵਾਲੀ।